ਓਏ ਕਿੱਧਰ ਗਏ ਬੱਚਿਓ? ਹੈ ਹੀ ਨਹੀਂ ਗੇ। ਆਜੋ ਵੀ ਆਜੋ, ਦੂਜੇ ਕਿੱਥੇ ਦੋ? ਉਹ ਤੇਰੀ ਵੀ। ਸ਼ੇਅਰ ਤੁਸੀਂ ਵੱਧ ਕਰਿਆ ਕਰੋ, ਸਟੋਰੀਆਂ ਲਾ ਦਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਆਪਣਾ। ਓਏ ਕਿੱਧਰ ਗਏ ਬੱਚਿਓ? ਹੈ ਹੀ ਨਹੀਂ ਗੇ। ਕੋਈ ਲੈ ਗਿਆ ਮੈਨੂੰ ਲੱਗਦਾ ਹਨਾ। ਚਲੋ ਕੋਈ ਗੱਲ ਨਹੀਂ, ਬਸ ਐ ਹੁੰਦਾ ਵੀ ਜਿਹੜਾ ਕੋਈ ਲੈ ਕੇ ਜਾਂਦਾ ਤੇ ਬਸ ਵੀ ਸਾਂਭ ਸੰਭਾਲ ਕਰ ਲਏ ਤਰੀਕੇ ਨਾਲ। ਇੱਧਰ ਤਾਂ ਓ ਜਵਾਕੋ ਨਹੀਂ ਹੈ ਨਹੀਂ ਗੇ। ਚਲੋ ਕੋਈ ਨਹੀਂ, ਇਹਨਾਂ ਨੂੰ ਪਾਓ। ਆ ਲਓ ਫੜੋ ਫੋਨ ਫੜੋ, ਇਹਨਾਂ ਨੂੰ ਪਾਓ ਹੋਰ। ਇਹਨਾਂ ਨੂੰ ਤਾਂ ਕੋਈ ਲੈ ਗਿਆ ਬਈ। ਬਈ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ। ਅਹ ਜੇ ਕੋਈ ਫੇਸਬੁੱਕ ਤੇ ਦੇਖ ਰਿਹਾ, ਜਾਂ ਕੋਈ YouTube ਤੇ, ਚਾਹੇ ਕੋਈ ਇੰਸਟਾਗ੍ਰਾਮ ਤੇ। ਤੇ ਆਪਾਂ ਸੇਵਾ ਕਰਦੇ ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬੇਜ਼ੁਬਾਨਾਂ ਦੀ। ਤੇ ਆਹ ਬੱਚੇ ਬਈ ਕੋਈ ਗੱਡੀ ਚੋਂ ਅਹ ਤੁਰੀ ਜਾਂਦੀ ਗੱਡੀ ਚੋਂ ਸਿੱਟ ਗਿਆ ਸੀਗਾ, ਇਹ ਆਪਾਂ ਚੱਕ ਲਿਆਂਦੇ ਸੀਗੇ, ਬਚਾ ਲਏ ਸੀ ਬੱਚੇ। ਅਹ ਇੱਥੋਂ ਕੀ ਹੈ ਵੀ ਇੱਥੋਂ ਲੈ ਗਿਆ ਕੋਈ ਦੋ ਬੱਚੇ ਘਰੇ। ਚਲੋ ਅਹ ਇੰਨਾ ਹੀ ਆ ਵੀ ਸਾਂਭ ਸੰਭਾਲ ਕਰ ਲੈ, ਜੇ ਕੋਈ ਮਾੜਾ ਅਹ ਦੱਸ ਕੇ ਲੈ ਜੇ ਤਾਂ ਬਾਹਲੀ ਵਧੀਆ ਗੱਲ ਆ ਹਨਾ, ਪਤਾ ਰਹਿੰਦਾ ਵੀ ਆਪਦੀ ਦੇਖ ਰੇਖ ਰਹਿੰਦੇ ਬੱਚੇ, ਜਿਵੇਂ ਮੈਂ ਕੱਲ ਵੀ ਕਿਹਾ ਸੀਗਾ। ਤੇ ਸਵੇਰ ਦੇ ਟਾਈਮ ਆਪਾਂ ਇਹਨਾਂ ਨੂੰ ਫੀਡ ਤੇ ਰੋਟੀ, ਤਾਂ ਇਸ ਵੇਲੇ ਆਪਾਂ ਇਹਨਾਂ ਨੂੰ ਬਈ ਫੀਡ ਤੇ ਦਹੀਂ ਨਾਲ, ਕਿਉਂਕਿ ਬੱਚੇ ਅਹ ਜਦੋਂ ਕੋਈ ਸਿੱਟ ਕੇ ਗਿਆ ਹਨਾ, ਭੁੱਖੇ ਜ਼ਿਆਦਾ ਟਾਈਮ ਰਹੇ ਆ ਬੱਚੇ ਤੇ ਹਨਾ, ਗਰੋਥ ਜੀ ਬੱਚਿਆਂ ਦੀ ਰੁਕ ਗਈ ਸੀਗੀ। ਲੈ ਇੱਥੇ ਆ ਕੇ ਖਾਣ ਲੱਗ ਗਿਆ। ਤੇ ਗਰੋਥ ਰੁਕ ਗਈ ਸੀਗੀ, ਆਪਾਂ ਤਾਂ ਕਰਕੇ ਵੀ ਚਲੋ ਅਹ ਦਹੀਂ ਨਾਲ ਬੱਚਿਆਂ ਦੀ ਕੁਝ ਗਰੋਥ ਹੋ ਜਾਂਦੀ ਹੈ। ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਵੀਡੀਓ, ਤਾਂ ਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਜਗ੍ਹਾ ਲੈਣ ਵਾਸਤੇ ਜੱਦੋ ਜਹਿਦ ਕਰੀ ਜਾਂਦੇ ਹਨਾ। ਤੇ ਚਲੋ ਆਪਾਂ ਨੂੰ ਕੋਈ ਅਹ ਯੋਗਦਾਨ ਤਿਲ ਫੁੱਲ ਹੋ ਜੇ ਹਨਾ, ਸਾਰੇ ਭੈਣ ਭਰਾ ਕਰਨ ਤੇ ਆਪਾਂ ਇਹਨਾਂ ਵਾਸਤੇ ਜਗ੍ਹਾ ਲਈਏ। ਹੁਣ ਜਿਵੇਂ ਕਿਹਾ ਤੁਸੀਂ ਦੇਖ ਲਓ ਵੀ ਅਹ ਇਹ ਹੈਗਾ ਗਰਾਊਂਡ, ਤੇ ਇੱਥੇ ਲਿਆ ਕੇ ਮੈਂ ਬੱਚੇ ਰੱਖੇ ਸੀਗੇ। ਤੇ ਚਲੋ ਪਹਿਲਾਂ ਨਾਲੋਂ ਥੋੜੇ ਹੋ ਤਾਂ ਗਏ ਵੱਡੇ, ਅਹ ਥੋੜੇ ਮੰਨ ਲਓ ਵੱਡੇ ਨਹੀਂ ਮੰਨ ਕੇ ਚਲੋ ਥੋੜੇ ਤਕੜੇ ਹੋ ਗਏ ਆ। ਤਾਂ ਜਿਵੇਂ ਕਿ ਪਹਿਲਾਂ ਤੁਸੀਂ ਵੇਖੇ ਸੀ, ਵਿਖਾ ਦੇ ਨੇੜੇ ਕਰਕੇ ਮੇਰੇ ਕੋਲ ਬੱਚੇ ਵੀ, ਜਿਵੇਂ ਤੁਸੀਂ ਪਹਿਲਾਂ ਵੇਖੇ ਸੀ ਬੱਚਿਆਂ ਦੀ ਕੀ ਹਾਲਾਤ ਸੀ, ਕੀ ਕੰਡੀਸ਼ਨ ਸੀ ਬੱਚਿਆਂ ਦੀ, ਅਹ ਭੁੱਖ ਨਾਲ ਬੱਚੇ ਜਮਾਂ ਹੀ ਮਾਰੇ ਪਏ ਸੀਗੇ। ਤੇ ਚਲੋ ਹੁਣ ਥੋੜੇ ਤਕੜੇ ਤਾਂ ਹੋਏ ਆ ਬੱਚੇ, ਤਾਂ ਚਲੋ ਮਾਲਕ ਮਿਹਰ ਕਰੇ ਹਨਾ। ਪਰ ਗੱਲ ਇਹ ਆ ਵੀ ਜਿਹੜਾ ਕੋਈ ਲਿਜਾਂਦਾ ਹਨਾ, ਦੁੱਧ ਬੰਦਾ ਅਹ ਦੱਸ ਕੇ ਲੈ ਜੇ ਤਾਂ ਚਲੋ ਆਪਦੀ ਦੇਖ ਰੇਖ ਚ ਰਹਿੰਦੇ ਆ, ਪਤਾ ਲੱਗਿਆ ਰਹਿੰਦਾ ਵੀ ਬੱਚੇ ਅਹ ਇੱਥੇ ਹੈਗੇ ਆ, ਸੇਫ ਆ ਬੱਚੇ। ਅਹ ਬੰਦਾ ਨਿਗਾਹ ਮਾਰਦਾ ਰਹਿੰਦਾ, ਪਤਾ ਲੱਗ ਜਾਂਦਾ ਰਹਿੰਦਾ। ਤਾਂ ਲਿਜਾਣ ਨੂੰ ਚਲੋ ਆਪਾਂ ਨੂੰ ਕੋਈ ਦੁੱਖ ਨਹੀਂ ਕੋਈ ਵੀ, ਚਲੋ ਅਹ ਕੋਈ ਸਾਂਭ ਸੰਭਾਲ ਕਰ।